ਜਰਾ ਸਮਝਣਾ ਸਾਰਿਆਂ ਨੇ। ਹੁਣ ਤੁਸੀਂ ਕਦੀ ਗੌਰ ਕਰਨਾ, ਜਦੋਂ ਕੋਈ ਰਿ- ਰਿਸ਼ਤਾ ਜੋੜਦੇ ਹੋ, ਚਾਹੇ ਲੜਕੀ ਦਾ ਲੜਕੇ ਨਾਲ ਜਾਂ ਕਈ ਵੇਲੇ ਕੁੜੀ ਵਾਲੇ ਹੁੰਦੇ ਉਹ ਲੜਕੇ ਦੀ ਲੜਕੇ ਨੂੰ ਮਿਲਣ ਜਾਂਦੇ ਆ, ਜਾਂ ਕਈ ਵੇਲੇ ਲੜਕੇ ਵਾਲੇ ਹੁੰਦੇ ਲੜਕੀ ਨੂੰ ਦੇਖਣ ਆਉਂਦੇ ਆ। ਹੁਣ ਜਦੋਂ ਹੁਣ ਗੌਰ ਕਰਨਾ, ਜਦੋਂ ਇੱਕ ਲੜਕੀ ਵਾਲੇ ਲੜਕੇ ਦੇ ਘਰ ਜਾਂਦੇ, ਲੜਕਾ ਉਸਲੇ ਬੜੇ ਐਨ ਨਵੇਂ ਕੱਪੜੇ ਪਾ ਕੇ, ਐਨ ਪੂਰੀ ਤਰ੍ਹਾਂ ਸੈੱਟ ਬੈਟ ਹੋ ਕੇ ਬੈਠਾ ਹੁੰਦਾ ਹੈ। ਹੁੰਦਾ ਹੈ ਕਿ ਨਹੀਂ? ਪਰ ਤੁਸੀਂ ਕੀ ਦੇਖਦੇ ਹੀ ਉਹਨੂੰ ਯੈਸ ਕਰ ਦਿੰਦੇ ਹੋ ਕਿ ਠੀਕ ਆ ਭਾਈ, ਮੁੰਡਾ ਦੇਖ ਲਿਆ, ਕੱਪੜੇ ਬਹੁਤ ਸੋਹਣੇ ਐ, ਬਾਲ ਬਹੁਤ ਵਧੀਆ ਪਾਏ ਐ, ਜਾਂ ਇਹਦਾ ਇਹ ਦੇਖੋ ਬਾਡੀ ਦਾ ਬਹੁਤ ਵਧੀਆ ਹੈ, ਤੁਸੀਂ ਯੈਸ ਕਰ ਦਿੰਦੇ ਹੋ? ਨਹੀਂ, ਤੁਸੀਂ ਇਹ ਵੀ ਚੈੱਕ ਕਰਦੇ ਹੋ ਤੇ ਕਰਨੀ ਕੀ ਹੈ, ਕਰਮ ਕੀ ਹੈ, ਨਸ਼ਾ ਤਾਂ ਨਹੀਂ ਕਰਦਾ ਕੋਈ ਇਹ, ਇਹ ਕਿਤੇ ਲੜਾਈ ਝਗੜਾ ਤਾਂ ਨਹੀਂ ਕਰਦਾ, ਗਾਲੀ ਗਲੋਚ ਤਾਂ ਨਹੀਂ ਕਰਦਾ। ਜੇ ਕੱਪੜਾ ਦੇਖ ਕੇ ਸ਼ਾਦੀ ਕਰ ਦਿੱਤੀ, ਇਹ ਨਾ ਦੇਖਿਆ ਕਿ ਉਹਦਾ ਸੁਭਾਅ ਕਿੱਦਾਂ ਦਾ ਹੈ, ਉਹ ਕੋਈ ਨਸ਼ਾ ਕਰਨ ਵਾਲਾ ਤਾਂ ਨਹੀਂ, ਕਿਤੇ ਝੂਠ ਬੋਲਣ ਤਾਂ ਨਹੀਂ, ਕੋਈ ਜੁਆਰੀ ਤਾਂ ਨਹੀਂ, ਕਿਤੇ ਉਹ ਕੋਈ ਬੁਰਾ ਕਰਮ ਕਰਨ ਵਾਲਾ ਤਾਂ ਨਹੀਂ, ਕੋਈ ਚੋਰ ਤਾਂ ਨਹੀਂ, ਕੋਈ ਠੱਗ ਤਾਂ ਨਹੀਂ। ਜੇ ਕੱਪੜਾ ਦੇਖ ਕੇ ਰਿਸ਼ਤਾ ਕਰ ਦਿੱਤਾ, ਕੁੜੀ ਸੁਖੀ ਰਹੇਗੀ ਫਿਰ? ਜਵਾਬ ਨਹੀਂ ਦਿੰਦੇ ਤੁਸੀਂ, ਗਰਮੀ ਲੱਗਦੀ ਹੈ, ਕੋਈ ਨਹੀਂ, ਬਾਅਦ ਚੋਂ ਪਾਣੀ ਪੀ ਲਿਓ, ਲੰਗਰ ਵੀ ਛਕ ਲਿਓ, ਪਰ ਹੁਣ ਥੋੜਾ ਜਵਾਬ ਦੇਣਾ ਤੁਸੀਂ, ਕਿਉਂਕਿ ਜਦੋਂ ਜਵਾਬ ਦਵੋਗੇ ਨਾ ਤਾਂ ਫਿਰ ਪਤਾ ਲੱਗਦਾ ਤੁਹਾਡੀ ਸੁਰਤੀ ਸਤਸੰਗ ਨਾਲ ਜੁੜੀ ਹੈ। ਤਾਂ ਜਿਹਦੀ ਸੁਰਤੀ ਸਤਸੰਗ ਨਾਲ ਜੁੜੀ ਹੋਵੇ, ਰਹਿਮਤਾਂ ਵੀ ਉਹੀ ਲੈ ਜਾਂਦਾ ਹੈ। ਹੁਣ ਤੁਸੀਂ ਖਾਲੀ ਜਾਣਾ ਜਾਂ ਕੁਝ ਲੈ ਕੇ ਜਾਣਾ ਹੈ? ਫਿਰ ਥੋੜਾ ਜਿਹਾ ਜਵਾਬ ਦੇ ਦਿਆ ਕਰੋ ਨਾ। ਹੁਣ ਜ਼ਰਾ ਸਮਝੋ, ਇਹ ਦੱਸ ਦੱਸਣਾ ਕੀ ਚਾਹੁੰਦੇ ਹਾਂ ਅਸੀਂ ਕਿ ਬੰਦੇ ਦੀ ਜਿਹੜੀ ਵੈਲਿਊ ਹੈ ਨਾ, ਵੈਲਿਊ ਯਾਨੀ ਕੀਮਤ, ਉਹ ਬੰਦੇ ਦੇ ਕੱਪੜਿਆਂ ਨਾਲ ਘੱਟ, ਉਹਦੇ ਕਰਮਾਂ ਨਾਲ ਜ਼ਿਆਦਾ ਹੁੰਦੀ, ਉਹਦੀ ਕਰਨੀ ਨਾਲ ਜ਼ਿਆਦਾ ਹੁੰਦੀ ਹੈ। ਹੁਣ ਜ਼ਰਾ ਸਮਝਣਾ ਸਾਰਿਆਂ ਨੇ, ਅਗਰ ਬੰਦੇ ਦੀ ਕਰਨੀ ਅੱਛੀ ਹੈ ਨਾ, ਤਾਂ ਫਿਰ ਉਹਦੇ ਪਹਿਰਾਵੇ ਨੂੰ, ਹਾਂ ਠੀਕ ਹੈ, ਪਹਿਰਾਵਾ ਸਾਨੂੰ ਚੰਗਾ ਪਾਣਾ ਚਾਹੀਦਾ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਕੱਪੜੇ ਫਟੇ ਪਾ ਕੇ ਘੁੰਮੋ ਜਾਂ ਕੱਪੜੇ ਪੁਰਾਣੇ ਪਾ ਕੇ ਘੁੰਮੋ, ਕਿਉਂਕਿ ਪ੍ਰਭੂ ਨੇ, ਉਸ ਪਰਮਾਤਮਾ ਨੇ ਸਾਨੂੰ ਸਰੀਰ ਦਿੱਤਾ ਹੈ ਨਾ, ਇਹਦਾ ਵੀ ਖਿਆਲ ਰੱਖਣਾ ਸਾਡਾ ਫਰਜ਼ ਹੈ, ਇਹਦੀ ਸਫਾਈ ਵੀ ਰਹਿਣੀ ਚਾਹੀਦੀ ਹੈ। ਇਹ ਨਹੀਂ ਕਿ ਤੁਹਾਡੇ ਅੰਦਰੋਂ ਦੁਰਗੰਧ ਆਂਦੀ ਹੋਵੇ ਤਾਂ ਕਿਸੇ ਦਾ ਕੋਲ ਬੈਠਣਾ ਹੀ ਔਖਾ ਹੋ ਜਾਵੇ। ਇਹਦੀ ਵੀ ਸਫਾਈ ਰੱਖੋ, ਪਰ ਉਹਦੇ ਨਾਲ ਨਾਲ ਆਪਣੇ ਮਨ ਨੂੰ ਵੀ, ਆਪਣੀ ਨੀਅਤ ਨੂੰ ਵੀ ਸਾਫ਼ ਰੱਖਣਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਅਸੀਂ ਕਹੀਦਾ ਹੈ ਕਿ तमाम उम्र एक बात याद रखना। ਤਮਾਮ ਉਮਰ, ਤਮਾਮ ਉਮਰ ਯਾਨੀ ਸਾਰੀ ਜ਼ਿੰਦਗੀ ਇੱਕ ਗੱਲ ਯਾਦ ਰੱਖਿਓ, ਉਹ ਕਿਹੜੀ ਹੈ? तमाम उम्र ये बात याद रखना, इबादत और इश्क में अपनी नीयत साफ रखना। ਇਹ ਗੱਲ ਯਾਦ ਰੱਖਣਾ ਕਿ ਦੋ ਚੀਜ਼ਾਂ ਹੈ, ਇੱਕ ਇਬਾਦਤ ਰੱਬ ਦੀ ਔਰ ਦੂਜਾ ਪ੍ਰੇਮ। ਕਿ ਜਦ ਵੀ ਕਿਸੇ ਨਾਲ ਪ੍ਰੇਮ ਕਰੋ ਨਾ, ਤਾਂ ਇਹ ਨਾ ਹੋਵੇ ਕਿ ਜ਼ੁਬਾਨ ਤੇ ਪ੍ਰੇਮ ਹੋਵੇ ਤਾਂ ਅੰਦਰ ਉਹਨੂੰ ਠੱਗਣ ਦਾ, ਅੰਦਰ ਉਹਨੂੰ ਧੋਖਾ ਦੇਣ ਦਾ, ਕਿ ਪਿਆਰ ਕਰਕੇ ਇਹਨੂੰ ਲੁੱਟ ਲਈਏ ਜਾਂ ਪਿਆਰ ਕਰਕੇ ਇਹਨੂੰ ਧੋਖਾ ਦੇ ਦਈਏ, ਹੇਰਾ ਫੇਰੀ ਕਰ ਲਈਏ। ਜਿੱਦਾਂ ਕਹਿੰਦੇ ਨਾ ਕਈ ਬੰਦੇ ਇਦਾਂ ਦੇ ਹੁੰਦੇ ਐ, ਉਹ ਕਹਾਵਤ ਹੁੰਦੀ ਹੈ ਕਿ ਸਮੇਂ ਸਿਰ ਤਾਂ ਗਧੇ ਨੂੰ ਵੀ ਕਹਿ ਦਿੰਦੇ ਕਿ ਨਹੀਂ? ਕਹਿੰਦੇ ਬਾਪ ਬਣਾਉਣਾ ਪੈਂਦਾ। ਉਹ ਇਦਾਂ ਦਾ ਪਿਆਰ ਨਾ ਹੋਵੇ ਕਿ ਸਮੇਂ ਸਿਰ ਤਾਂ ਗਧੇ ਨੂੰ ਪੇ ਬਣਾ ਲਿਆ, ਤਾਂ ਜਦੋਂ ਸਮਾਂ ਨਿਕਲ ਗਿਆ ਤਾਂ ਆਪਣੇ ਪੇ ਨੂੰ ਵੀ ਧੱਕੇ ਦੇ ਦਿੱਤੇ। ਨਹੀਂ, ਇਹ ਪਿਆਰ ਨਹੀਂ ਹੈ। ਪਿਆਰ ਤਾਂ ਉਹ ਹੈ ਕਿ ਸਮਾਂ ਚਾਹੇ ਜੈਸਾ ਮਰਜ਼ੀ ਹੋਵੇ, ਅਸੀਂ ਪਿਆਰ ਕਰਦੇ ਹਾਂ ਤਾਂ ਪਿਆਰ ਕਰਦੇ ਰਹਿਣਾ ਹੈ, ਕਿਉਂਕਿ ਸਮੇਂ ਨਾਲ ਜਿਹੜੀ ਚੀਜ਼ ਬਦਲ ਜਾਵੇ ਉਹ ਪ੍ਰੇਮ ਨਹੀਂ ਹੁੰਦਾ। ਸਮਝਦੇ ਹੋ ਕਿ ਨਹੀਂ? ਔਰ ਫਿਰ- ਫਿਰ ਵੀ ਕਵਾਂਗੇ ਕਿ ਅਸਲੀ ਪ੍ਰੇਮ ਦਾ ਤਾਂ ਪਤਾ ਹੀ ਉਦੋਂ ਲੱਗਦਾ ਜਦੋਂ ਇਨਸਾਨ ਦੇ ਜੀਵਨ 'ਚ ਦੁੱਖ ਆਉਂਦੇ, ਮੁਸੀਬਤਾਂ ਆਉਂਦੀਆਂ ਹੈ। ਚਲੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਸੁੱਖ ਦੇ ਵੇਲੇ ਤਾਂ ਸਾਰੇ ਹੀ ਪ੍ਰੇਮ ਦੀ ਹਾਮੀ ਭਰਦੇ ਐ, ਪਰ ਦੁੱਖ ਦੇ ਵੇਲੇ ਪੀੜਾ ਵਿੱਚ ਵੀ ਜਿਹੜਾ ਨਾਲ ਖੜਾ ਹੋਵੇ, ਜਿੱਦਾਂ ਇਹਨੂੰ ਇਦਾਂ ਸਮਝ ਲਓ, ਫੁੱਲਾਂ ਤੇ ਤਾਂ ਸਾਰੇ ਹੀ ਚੱਲਦੇ ਐ, ਜਿਹੜਾ ਕੰਡਿਆਂ ਦੇ ਤੁਹਾਡੇ ਨਾਲ ਚੱਲੇ ਨਾ, ਉਹ ਹੈ ਸੱਚਾ ਪ੍ਰੇਮੀ। ਬੋਲੋ, ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਕਿਹਾ ਜਾਂਦਾ ਹੈ ਕਿ ਸੁੱਖ ਦੇ ਵਿੱਚ ਤੁਹਾਨੂੰ ਜਿਹਦੀ ਯਾਦ ਆਵੇ, ਸੁੱਖ ਦੇ ਵਿੱਚ ਤੁਹਾਨੂੰ ਜਿਹਦੀ ਯਾਦ ਆਵੇ, ਸਮਝ ਲਓ ਫਿਰ ਕਿ ਤੁਸੀਂ ਉਹਨੂੰ ਪਿਆਰ ਕਰਦੇ ਆ। ਤਾਂ ਦੁੱਖ ਦੇ ਵਿੱਚ ਜਿਹਦੀ ਤੁਹਾਨੂੰ ਯਾਦ ਆਵੇ, ਫਿਰ ਸਮਝ ਲਓ ਉਹ ਤੁਹਾਨੂੰ ਪਿਆਰ ਕਰਦਾ ਹੈ, ਕਿਉਂਕਿ ਦੁੱਖ ਵਿੱਚ ਤਾਂ ਉਹੀ ਖੜਾ ਹੋ ਸਕਦਾ ਜਿਹੜਾ ਤੁਹਾਡੇ ਨਾਲ ਪਿਆਰ ਕਰਦਾ ਹੋਏਗਾ, ਕਿਉਂਕਿ ਤੁਹਾਨੂੰ ਤਾਂ ਬਹੁਤ ਨਾਲ ਪਿਆਰ ਹੋ ਸਕਦਾ ਹੈ, ਪਰ ਇਹ ਨਹੀਂ ਪਤਾ ਕਿ ਉਹ ਤੁਹਾਨੂੰ ਕਰਦਾ ਜਾਂ ਨਹੀਂ ਕਰਦਾ। ਪਰ ਜਿਹੜਾ ਦੁੱਖ ਵਿੱਚ ਦੁੱਖ ਵਿੱਚ ਤੁਹਾਨੂੰ ਆਵੇ ਕਿ ਭਾਈ ਮੈਂ ਦੁਖੀ ਹਾਂ, ਤਾਂ ਇਸ ਵੇਲੇ ਕਾਸ਼ ਉਹ ਮੇਰੇ ਕੋਲ ਹੁੰਦਾ, ਉਹਨਾਂ ਦਿਲ ਦੀ ਗੱਲ ਕਰ ਲੈਂਦਾ। ਉਸ ਵੇਲੇ ਦਾ ਮਤਲਬ ਹੈ ਉਹ ਤੁਹਾਡੀ ਸੁਣਦਾ ਵੀ ਹੈ, ਤੁਹਾਡੀ ਫਿਕਰ ਵੀ ਕਰਦਾ ਹੈ। ਸੋ ਸੱਚੇ ਪ੍ਰੇਮ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਕੋਈ ਮੁਸੀਬਤ ਆਵੇ, ਕੋਈ ਤਕਲੀਫ ਆਵੇ, ਤਾਂ ਸੱਚਾ ਪ੍ਰੇਮੀ ਸਾਥ ਨਹੀਂ ਛੱਡਦਾ। ਔਰ ਇਦਾਂ ਹੀ ਇੱਥੇ ਦੱਸਿਆ ਹੈ ਕਿ ਸਾਰੀ ਉਮਰ ਇਹ ਦੋ ਗੱਲਾਂ ਯਾਦ ਰੱਖਣੀਆਂ। ਕਿਹੜੀ ਕਿਹੜੀ? ਇਬਾਦਤ ਔਰ ਇਸ਼ਕ ਮੇ ਆਪਣੀ ਨੀਅਤ ਸਾਫ਼ ਰੱਖਣਾ। ਔਰ ਦੂਜਾ, ਜਦੋਂ ਪ੍ਰਮਾਤਮਾ ਦੀ ਬੰਦਗੀ ਕਰਨੀ ਹੋਵੇ, ਪ੍ਰਮਾਤਮਾ ਦੀ ਭਗਤੀ ਕਰਨੀ ਹੋਵੇ, ਇਬਾਦਤ ਕਰਨੀ ਹੋਵੇ ਜਾਂ ਰੱਬ ਨੂੰ ਪਾਣਾ ਹੋਵੇ, ਉਹਦੀਆਂ ਰਹਿਮਤਾਂ ਨੂੰ ਪਾਣਾ ਹੋਵੇ, ਤਾਂ ਉੱਥੇ ਵੀ ਨੀਅਤ ਸਾਫ਼ ਚਾਹੀਦੀ ਹੈ, ਕਿਉਂਕਿ ਰੱਬ ਸਾਡੀ ਨੀਅਤ ਨੂੰ ਦੇਖਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਬੁੱਲੇ ਸ਼ਾਹ ਨੇ ਕਿਹਾ ਨਾ, ਬਾਹਰੋਂ ਧੋਵੇਂ ਲੱਤਾਂ ਗੋਡੇ, ਉਹ ਤੇਰੇ ਅੰਦਰੇ ਰਹੀ ਪਲੀਤੀ, ਕੰਨਾਂ ਨੂੰ ਹੱਥ ਲਾਏ ਪਹਿਲੇ, ਦਿਲੋਂ ਨਮਾਜ਼ ਨਾ ਨੀਤੀ। ਤੇਰਾ ਦਿਲ ਖਲਾਵੇ ਮੁੰਡੇ ਕੁੜੀਆਂ, ਸਜਦੇ ਕਰੇ ਮਸੀਤੀ, ਉਹ ਦੁਨੀਆਦਾਰਾ ਰੱਬ ਦੇ ਨਾਲ ਵੀ ਚਾਰ ਸੌ ਵੀਹ ਤੈਂ ਕੀਤੀ। ਬੁੱਲੇ ਸ਼ਾਹ ਇਹੀ ਤਾਂ ਸਮਝਾ ਰਹੇ ਹੈ ਕਿ ਬਾਹਰੋਂ ਲੱਤਾਂ ਗੋਡੇ ਧੋ ਲੈ, ਪਰ ਤੇਰੇ ਅੰਦਰ ਪਲੀਤੀ ਰਹਿ ਗਈ। ਪਲੀਤੀ ਦਾ ਮਤਲਬ ਹੁੰਦਾ ਗੰਦਗੀ। ਉਹ ਕੀ ਫਾਇਦਾ ਬਾਹਰੋਂ ਮਲ ਮਲ ਕੇ ਹੱਥ ਪੈਰ ਧੋਣ ਦਾ ਜੇ ਤੇਰਾ ਅੰਦਰ ਹੀ ਗੰਦਾ ਹੈ? ਕਿਉਂਕਿ ਰੱਬ ਨੇ ਤੇਰੇ ਤਨ ਨੂੰ ਨਹੀਂ, ਉਹਨਾਂ ਤੇਰੇ ਮਨ ਨੂੰ ਦੇਖਣਾ ਹੈ ਕਿ ਤੇਰਾ ਮਨ ਸਾਫ਼ ਹੈ ਜਾਂ ਨਹੀਂ, ਤੇਰੇ ਅੰਦਰ ਸਫਾਈ ਹੈ ਜਾਂ ਨਹੀਂ। ਇਸ ਲਈ ਤਾਂ ਹੀ ਗੁਰੂ ਰਹਿਬਰ ਕਹਿੰਦੇ ਹੈ ਕਿ ਨੈਵਰ ਹੇਟ, ਕਿਸੇ ਨਾਲ ਨਫ਼ਰਤ ਨਾ ਕਰੋ, ਕਿਉਂਕਿ ਨਫ਼ਰਤ ਇੱਕ ਐਸੀ ਗੰਦਗੀ ਹੈ ਜੋ ਸਾਡੇ ਦਿਲ ਨੂੰ ਗੰਦਾ ਕਰ ਦਿੰਦੀ ਹੈ। ਔਰ ਜਦੋਂ ਦਿਲ ਹੀ ਗੰਦਾ ਹੋਵੇ ਤਾਂ ਪਰਮਾਤਮਾ ਆਏਗਾ ਕਿੱਦਾਂ? ਜ਼ਰਾ ਸੋਚੋ। ਜਿੱਦਾਂ ਕਿਹਾ ਜਾਂਦਾ ਹੈ ਨਾ ਇੱਕ ਵਾਰ ਇੱਕ ਰਾਜਾ ਇੱਕ ਫਕੀਰ ਨੂੰ ਮਿਲਣ ਵਾਸਤੇ ਉਹਦੀ ਕੁੱਲੀ 'ਚ ਗਿਆ, ਤਾਂ ਉਸ ਵੇਲੇ ਫਕੀਰ ਕਿਤੇ ਬਾਹਰ ਗਏ ਹੋਏ ਸੀ। ਤਾਂ ਫਕੀਰਾਂ ਦਾ ਇੱਕ ਸੇਵਾਦਾਰ ਫਕੀਰਾਂ ਦੀ ਕੁੱਲੀ 'ਚ ਸੀ। ਜਦੋਂ ਰਾਜਾ ਗਿਆ, ਆਪਣੇ ਰੱਥ ਤੋਂ ਉਤਰ ਕੇ ਪੁੱਛਿਆ ਜਾ ਕੇ, ਸੇਵਕ ਆਇਆ, ਹੱਥ ਜੋੜੇ, ਪ੍ਰਣਾਮ ਕੀਤੀ ਰਾਜੇ ਨੂੰ, ਕਹਿੰਦਾ ਆਓ ਮਹਾਰਾਜ। ਰਾਜੇ ਨੇ ਪੁੱਛਿਆ ਫਕੀਰ ਕਿੱਥੇ ਹੈ, ਮੈਂ ਉਹਨਾਂ ਦੇ ਦਰਸ਼ਨ ਕਰਨ ਆਇਆ ਹਾਂ। ਉਹਨਾਂ ਕਿਹਾ ਜੀ ਫਕੀਰ ਤਾਂ ਜ਼ਰਾ ਗਏ ਹੋਏ ਆ, ਥੋੜਾ ਟਾਈਮ ਲੱਗਣਾ ਆਉਣ ਨੂੰ, ਸਮਾਂ ਲੱਗਣਾ, ਤੁਸੀਂ ਬੈਠੋ। ਹੁਣ ਜਦੋਂ ਬੈਠਣ ਨੂੰ ਗਿਆ, ਰਾਜੇ ਨੇ ਜਗ੍ਹਾ ਦੇਖੀ ਪਹਿਲਾਂ। ਹੁਣ ਰਾਜਾ ਤਖਤਾਂ ਤੇ ਬੈਠਣ ਵਾਲਾ, ਗੱਦੀਆਂ ਤੇ ਬੈਠਣ ਵਾਲਾ, ਮਖਮਲੀ ਗੱਦੀਆਂ ਤੇ ਬੈਠਣ ਵਾਲਾ, ਸੋਨੇ ਦੇ ਸਿੰਘਾਸਨ ਤੇ, ਉਹ ਜ਼ਮੀਨ ਤੇ ਕਿੱਦਾਂ ਬੈਠੇ? ਉਹਨਾਂ ਦੇਖਿਆ ਕਿ ਜਿੱਥੇ ਬੈਠਣ ਨੂੰ ਕਹਿ ਰਹੇ ਉੱਥੇ ਹੈ ਹੀ ਕੁਛ ਨਹੀਂ। ਇਸ ਲਈ ਰਾਜਾ ਕਹਿੰਦਾ ਨਹੀਂ ਨਹੀਂ, ਮੈਂ ਇੱਦਾਂ ਹੀ ਠੀਕ ਆ, ਖੜਾ ਹੀ ਠੀਕ ਆ, ਮੈਂ ਕੋਈ ਨਹੀਂ, ਖੜੇ ਖੜੇ ਇੰਤਜ਼ਾਰ ਕਰ ਲਊਂ। ਕਿਉਂਕਿ ਜੰਗਲ 'ਚ ਆਇਆ ਸੀ, ਰਾਜੇ ਨੇ ਸੋਚਿਆ ਮਿਲ ਕੇ ਹੀ ਜਾਣਾ ਹੁਣ। ਤਾਂ ਸੇਵਕ ਨੂੰ ਪਤਾ ਲੱਗ ਗਿਆ, ਸੇਵਕ ਨੂੰ ਪਤਾ ਲੱਗ ਗਿਆ ਕਿ ਰਾਜਾ ਜ਼ਮੀਨ ਤੇ ਨਹੀਂ ਬੈਠਣਾ ਇਹਨਾਂ। ਤਾਂ ਸੇਵਕ ਅੰਦਰੋਂ ਗਿਆ, ਇੱਕ ਚਾਦਰ ਲੈ ਕੇ ਆਇਆ। ਚਾਦਰ ਵੀ ਮੈਲੀ ਜਿਹੀ ਸੀ, ਚਾਦਰ ਵੀ ਮੈਲੀ ਜਿਹੀ ਸੀ, ਥੋੜੀ ਫੱਟੀ ਵੀ ਸੀ। ਉਹਨਾਂ ਉਹ ਉਹ ਲਿਆ ਕੇ ਵਿਛਾਈ, ਕਹਿੰਦਾ ਮਹਾਰਾਜ ਹੁਣ ਬਹਿ ਜਾਓ। ਰਾਜੇ ਨੇ ਚਾਦਰ ਦੇਖੀ, ਫਟੀ ਹੋਈ ਹੈ, ਮੈਲੀ ਹੈ। ਰਾਜਾ ਕਹਿੰਦਾ ਨਹੀਂ ਨਹੀਂ, ਮੈਂ ਠੀਕ ਹਾਂ। ਇਦਾਂ ਰਾਜਾ ਘੁੰਮਦਾ ਰਿਹਾ, ਜਦਾਂ ਇੱਧਰੋਂ ਇੱਧਰ ਟਹਿਲਦਾ ਰਿਹਾ। ਸੇਵਕ ਨੇ ਕਿਹਾ ਸ਼ਾਇਦ ਇਹ ਗੰਦੀ ਚਾਦਰ ਹੈ ਤਾਂ ਨਹੀਂ ਬੈਠਾ, ਗੰਦੀ ਚਾਦਰ ਹੈ ਤਾਂ ਨਹੀਂ ਬੈਠਾ। ਸੇਵਕ ਫੇਰ ਗਿਆ, ਅੰਦਰੋਂ ਇੱਕ ਧੋਤੀ ਹੋਈ ਚਾਦਰ ਸੀ, ਉਹ ਲਿਆਇਆ। ਧੋਤੀ ਹੋਈ ਚਾਦਰ ਲਿਆ ਕੇ ਵਿਛਾਈ। ਰਾਜੇ ਨੂੰ ਫੇਰ ਕਿਹਾ ਬੈਠਣ ਨੂੰ। ਤਾਂ ਰਾਜੇ ਨੇ ਦੇਖਿਆ ਕਿ ਮੇਰੇ ਲੈਵਲ ਦੀ ਹਾਲੇ ਗੱਲ ਨਹੀਂ ਬਣੀ, ਕਿਉਂਕਿ ਹਰ ਇੱਕ ਦਾ ਇੱਕ ਲੈਵਲ ਹੁੰਦਾ ਹੈ। ਉਹ ਕਹਿੰਦਾ ਮੇਰੇ ਲੈਵਲ ਦੀ ਗੱਲ ਨਹੀਂ ਬਣੀ, ਮਨ 'ਚ ਸੋਚ ਰਿਹਾ ਹੈ। ਰਾਜਾ ਕਹਿੰਦਾ ਨਹੀਂ ਨਹੀਂ, ਮੈਂ ਠੀਕ ਹਾਂ, ਕੋਈ ਨਹੀਂ, ਆ ਲੈਣ ਦੇ ਫਕੀਰਾਂ ਨੂੰ, ਫਿਰ ਠੀਕ ਹੈ। ਹੁਣ ਜ਼ਰਾ ਗੌਰ ਕਰਨਾ, ਸੇਵਕ ਬੜਾ ਹੈਰਾਨ ਹੋ ਗਿਆ, ਹੁਣ ਤਾਂ ਮੇਰੇ ਕੋਲ ਹੋਰ ਕੁਝ ਹੈ ਵੀ ਨਹੀਂ ਕਿ ਜੇ ਮੈਂ ਰਾਜੇ ਨੂੰ ਕਹਾਂ ਬੈਠੋ। ਸੋ ਸੇਵਕ ਖੜਾ ਰਿਹਾ, ਰਾਜਾ ਟਹਿਲਦਾ ਰਿਹਾ। ਥੋੜੀ ਦੇਰ ਹੋਈ, ਫਕੀਰ ਆਏ। ਫਕੀਰ ਆਏ, ਰਾਜੇ ਨੇ ਫਕੀਰਾਂ ਦੇ ਦਰਸ਼ਨ ਕੀਤੇ। ਜਦੋਂ ਦਰਸ਼ਨ ਕੀਤੇ, ਖੜੇ ਖੜੇ ਫਕੀਰਾਂ ਨਾਲ ਦੋ ਚਾਰ ਗੱਲਾਂ ਕੀਤੀਆਂ ਔਰ ਫਿਰ ਫਕੀਰਾਂ ਕੋਲੋਂ ਆਸ਼ੀਰਵਾਦ ਲੈ ਕੇ ਰਾਜਾ ਰੱਥ 'ਚ ਬਹਿ ਕੇ ਚਲਾ ਗਿਆ। ਜਦੋਂ ਚਲਾ ਗਿਆ ਤਾਂ ਸੇਵਕ ਨੇ ਇੱਕ ਸਵਾਲ ਕੀਤਾ, ਕਹਿੰਦਾ ਮਹਾਰਾਜ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਰਾਜੇ ਨੂੰ ਮੈਂ ਦੋ ਤਿੰਨ ਵਾਰ ਕਿਹਾ ਬੈਠੋ, ਬੈਠੇ ਕਿਉਂ ਨਹੀਂ? ਟਹਿਲਦਾ ਰਿਹਾ ਇਧਰੋਂ ਉਧਰ, ਉਧਰੋਂ ਇੱਧਰ। ਤਾਂ ਉਸ ਵੇਲੇ ਫਕੀਰ ਕਹਿੰਦੇ ਉਹ ਬੇਟਾ ਗੱਲ ਸੁਣ, ਉਹ ਰਾਜਾ ਆ, ਉਹ ਰਾਜਾ ਹੈ ਔਰ ਇਹ ਫਕੀਰ ਦੀ ਕੁੱਲੀ ਹੈ। ਉਹ ਰਾਜਾ ਫਕੀਰ ਦੀ ਕੁੱਲੀ ਹੈ। ਇਸ ਲਈ ਰਾਜੇ ਨੇ ਬੈਠਣ ਤੋਂ ਪਹਿਲਾਂ ਇਹ ਦੇਖਣਾ ਕਿ ਮੇਰੇ ਬੈਠਣ ਯੋਗਿਆ ਸਥਾਨ ਹੈ ਵੀ ਜਾਂ ਨਹੀਂ, ਕਿਉਂਕਿ ਰਾਜਾ ਉੱਥੇ ਬੈਠਣਾ ਪਸੰਦ ਕਰਦਾ ਜਿੱਥੇ ਉਹਦੇ ਯੋਗਿਆ ਜਗ੍ਹਾ ਹੋਵੇ। ਇਸ ਲਈ ਬੇਟਾ ਇਹ ਗੱਲ ਯਾਦ ਰੱਖੀਂ, ਕਿਉਂਕਿ ਇਹੀ ਲਿੰਕ ਸਾਡਾ ਰੱਬ ਦੇ ਨਾਲ ਹੈ ਕਿ ਰੱਬ ਉਹ ਵੀ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ, ਪਰ ਉਹ ਵੀ ਉਦੋਂ ਸਾਨੂੰ ਮਿਲੇਗਾ, ਉਦੋਂ ਸਾਡੇ ਜੀਵਨ 'ਚ ਉਤਰੇਗਾ ਜਦੋਂ ਸਾਡੇ ਜੀਵਨ 'ਚ ਵੀ ਉਹਦੇ ਲਾਇਕ ਜਗ੍ਹਾ ਹੋਏਗੀ। ਜੇ ਸਾਡਾ ਜੀਵਨ ਹੀ ਨਫ਼ਰਤ ਨਾਲ ਭਰਿਆ ਹੋਇਆ ਤਾਂ ਰੱਬ ਕਦੀ ਬੈਠੇਗਾ ਹੀ ਨਹੀਂ।
ਹੁਣ ਤੁਸੀਂ ਜਰਾ ਸੋਚ ਕੇ ਦੇਖੋ, ਅੱਜ ਤੁਸੀਂ ਇੱਥੇ ਬੈਠੇ ਹੋ, ਕਿਉਂ ਬੈਠੇ ਹੋ? ਮੈਟ ਵਿਛੇ ਹੋਏ ਹੈ, ਵਿਛੇ ਹੋਏ ਕਿ ਨਹੀਂ? ਤੇ ਜੇ ਇੱਥੇ ਘਾਹ ਫੂਸ ਹੋਵੇ, ਇੱਥੇ ਕੰਕਰ ਪੱਥਰ ਹੋਣ, ਤਾਂ ਫੇਰ ਬੰਦੇ ਨੇ ਬਹਿ ਜਾਣਾ ਉੱਥੇ? ਬੰਦੇ ਨੇ ਕਹਿਣਾ, ਨਹੀਂ ਭਾਈ, ਮੇਰੇ ਬੈਠਣ ਦੇ ਲਾਇਕ ਜਗ੍ਹਾ ਹੈ ਨਹੀਂ। ਜਾਂ ਇਦਾਂ ਸੋਚੋ ਕਿ ਕਈ ਵਾਰ ਤੁਸੀਂ ਨਾ ਕਿਸੇ ਕੂਕਰ ਨੂੰ ਦੇਖੋ, ਉਹ ਵੀ ਬੈਠਣ ਤੋਂ ਪਹਿਲਾਂ ਪੂਛ ਹੀ ਇਦਾਂ ਮਾਰਦਾ ਜ਼ਮੀਨ ਤੇ, ਫਿਰ ਬਹਿੰਦਾ ਹੈ ਉਹ। ਸਮਝਦੇ ਹੋ ਕਿ ਨਹੀਂ? ਹੁਣ ਅਸੀਂ ਕਹਿੰਦੇ ਆ, ਰੱਬਾ ਮੈਨੂੰ ਦਰਸ਼ਨ ਦੇ, ਪ੍ਰਮਾਤਮਾ ਮੇਰੇ ਤੇ ਕਿਰਪਾ ਕਰ, ਐ ਮੇਰੇ ਮਾਲਿਕ ਪ੍ਰਮਾਤਮਾ ਕਦੋਂ ਮਿਲੇਗਾ? ਉਹ ਰੱਬ ਵੀ ਹੱਸਦਾ, ਮੈਂ ਤਾਂ ਆਉਣ ਨੂੰ ਤਿਆਰ ਹਾਂ, ਤੂੰ ਆਪਣੇ ਦਿਲ ਦਾ ਕਮਰਾ ਤਾਂ ਸਾਫ਼ ਕਰ, ਮੈਨੂੰ ਬਿਠਾਣਾ ਕਿੱਥੇ ਆ ਤੂੰ? ਤਾਂ ਹੀ ਕਹਿੰਦੇ ਨਾ, दिल का हुजरा साफ कर जानां के आने के लिए, ध्यान गैरों का हटा उसको बिठाने के लिए। ਕਿ ਗੈਰਾਂ ਦਾ ਧਿਆਨ ਹੀ ਲੈ ਕੇ ਤੂੰ ਇੰਨਾ ਬੈਠਾ ਹੋਇਆ, ਗੈਰਾਂ ਦੀ ਹੀ ਮੁਹੱਬਤ ਜਾਂ ਗੈਰਾਂ ਦੀ ਨਫ਼ਰਤ ਲੈ ਕੇ ਤੂੰ ਦਿਲ 'ਚ ਬੈਠਾ ਹੋਇਆ ਹੈ, ਤਾਂ ਜ਼ਰਾ ਸੋਚ ਇੱਥੇ ਜਗ੍ਹਾ ਕਿੱਥੇ ਹੈ ਜਿੱਥੇ ਪ੍ਰਮਾਤਮਾ ਆ ਕੇ ਬਹਿ ਸਕੇ। ਇਸ ਲਈ ਕਹਿੰਦੇ ਦਿਲ ਕਾ ਹੁਜਰਾ, ਹੁਜਰਾ ਕਹਿੰਦੇ ਕਮਰੇ ਨੂੰ। दिल का हुजरा साफ कर जानां के आने के लिए, ध्यान गैरों का हटा उसको बिठाने के लिए। ਉਹਨੂੰ ਬਿਠਾਣਾ ਹੈ ਤਾਂ ਗੈਰਾਂ ਦਾ ਧਿਆਨ ਕੱਢ ਪਹਿਲਾਂ, ਗੈਰਾਂ ਦਾ ਧਿਆਨ ਹਟਾ। ਤਾਂ ਹੀ ਕਹਿੰਦੇ ਅਗਲੇ ਲਾਈਨ 'ਚ ਕਿ एक दिल लाखों तमन्नाएं, उस पे और ज्यादा हवस, फिर ठिकाना है कहां उसको टिकाने के लिए। दिल का हुजरा साफ कर जानां के आने। ਉਹ ਕਹਿੰਦੇ ਦਿਲ ਇੱਕ ਹੈ, ਬੋਲੋ ਇੱਕੋ ਹੀ ਦਿਲ ਹੈ ਨਾ? ਤਾਂ ਹੀ ਤਾਂ ਕਹਿੰਦੇ ਇੱਕ ਦਿਲ ਇੱਕ ਤਨ ਇੱਕ ਜਾਨ ਦਿੱਤੀ, ਇੱਕ ਤਨ ਇੱਕ ਦਿਲ ਇੱਕ ਜਾਨ ਦਿੱਤੀ, ਇੱਕ ਨੂੰ ਯਾਰ ਬਣਾ ਲੈ। ਬੋਲੋ, ਸਮਝਦੇ ਹੋ ਕਿ ਨਹੀਂ? ਇੱਕ ਦਾ ਹੋ ਜੇ ਤਾਂ ਮੁੱਲ ਪੈਣਾ, ਦੂਈ ਨੂੰ ਦਿਲੋਂ ਗਵਾ ਲੈ। ਕਿ ਇੱਕ ਦਾ ਹੋ ਕੇ ਮੁੱਲ ਪੈਂਦਾ ਜੇ ਇੱਕ ਨਾਲ ਹੀ ਲਾ ਲਾਵਾਂਗੇ। ਇਸ ਲਈ ਇੱਥੇ ਵੀ ਇਹੀ ਦੱਸਿਆ ਹੈ ਕਿ ਰੱਬ ਨੇ ਜਾਨ ਵੀ ਇੱਕ ਦਿੱਤੀ ਹੈ, ਦਿਲ ਵੀ ਇੱਕ ਦਿੱਤਾ ਹੈ, ਔਰ ਇੱਕ ਦਿਲ ਇੱਕ ਜਾਨ ਇੱਕ ਤਨ। ਤਨ ਵੀ ਇੱਕੋ ਹੀ ਹੈ ਨਾ, ਦੋ ਹੈ? ਪਰ ਸਮਝਦੇ ਹੋ ਕਿ ਨਹੀਂ? ਇੱਕੋ ਹੀ ਹੈ, ਇੱਕੋ ਹੀ ਜਿਸਮ ਹੈ, ਇੱਕੋ ਹੀ ਹਿਰਦਾ ਹੈ, ਇੱਕੋ ਹੀ ਅੰਦਰ ਜਾਨ ਹੈ। ਉਹ ਕਹਿੰਦੇ ਫਿਰ ਇਹਨੂੰ ਇੱਕ ਦੇ ਹਵਾਲੇ ਕਰਦੇ। ਤਾਂ ਹੀ ਤਾਂ ਗੁਰੂ ਰਹਿਬਰ ਕਹਿੰਦੇ ਨੇ ਇੱਕੋ ਹੀ ਹੈ ਉਹ ਪ੍ਰਮਾਤਮਾ ਪ੍ਰਭੂ। ਔਰ ਇੱਥੇ ਦੱਸਣਾ ਕੀ ਚਾਹੁੰਦੇ? ਇੱਕ ਰੱਬ ਤੇ, ਇੱਕ ਆਪਣੇ ਮਾਲਿਕ ਤੇ ਵਿਸ਼ਵਾਸ ਰੱਖੀਏ, ਉਹਦੇ ਨਾਲ ਜੁੜੀਏ। ਪਰ ਅੱਜ ਇਨਸਾਨ ਕਰਦਾ ਕੀ ਹੈ? ਪੈਦਾ ਕਰਨ ਵਾਲਾ ਪ੍ਰਮਾਤਮਾ ਹੈ ਤੇ ਇਨਸਾਨ ਦੌੜਾ ਕਿਤੇ ਹੋਰ ਫਿਰਦਾ ਹੈ। ਹੋਰ ਕਿਤੇ ਦਾ ਮਤਲਬ, ਕੋਈ ਕਹਿ ਦੇਵੇ ਨਾ ਮੇਰੇ ਜੀਵਨ 'ਚ ਦੁੱਖ ਕਿਉਂ ਹੈ? ਉਹ ਭਾਈ ਇਦਾਂ ਕਰ, ਸਵੇਰੇ ਸਵੇਰੇ ਜਾ ਕੇ ਪਿੱਪਲ ਨੂੰ ਪਾਣੀ ਪਾਇਆ ਕਰ, ਫਿਰ ਤੇਰੇ ਦੁੱਖ ਦੂਰ ਹੋਣਗੇ। ਤਾਂ ਬੰਦਾ ਪਿੱਪਲ ਨੂੰ ਪਾਣੀ ਪਾਣ ਤੁਰ ਪੈਂਦਾ ਹੈ। ਕੋਈ ਕਹਿ ਦੇਵੇ ਮੇਰੇ ਜੀਵਨ 'ਚ ਨਾ ਆਹ ਕੰਮ ਨਹੀਂ ਹੁੰਦਾ, ਤੂੰ ਇਦਾਂ ਕਰ, ਆ ਰੋਟੀ ਨਾ ਗਊ ਨੂੰ ਖਿਲਾਇਆ ਕਰ ਜਾਂ ਕੁੱਤੇ ਨੂੰ ਪਾਇਆ ਕਰ। ਠੀਕ ਹੈ, ਭੁੱਖੇ ਜਾਨਵਰਾਂ ਨੂੰ ਖਾਣਾ ਪਾਣਾ ਚੰਗੀ ਗੱਲ ਹੈ, ਪਰ ਜੇ ਇਹ ਸੋਚ ਕੇ ਪਾਈਏ ਕਿ ਇਹਨਾਂ ਨੇ ਮੇਰੀ ਕਿਸਮਤ ਨੂੰ ਬਦਲਣਾ ਹੈ ਜਾਂ ਇਹਨਾਂ ਨੇ ਮੇਰੇ ਜੀਵਨ 'ਚ ਖੁਸ਼ੀਆਂ ਭਰਨੀਆਂ ਹੈ, ਤਾਂ ਇਹ ਗੱਲ ਗਲਤ ਹੋ ਜਾਂਦੀ, ਕਿਉਂਕਿ ਖੁਸ਼ੀਆਂ ਦਾ ਦਾਤਾ ਤਾਂ ਇੱਕ ਉਹ ਰਾਮ ਹੈ।
ਸਮਝਦੇ ਹੋ ਕਿ ਨਹੀਂ? ਇੱਥੇ ਗੁਰੂਆਂ ਨੇ ਵੀ ਕਿਹਾ, ਸਭ ਸੁੱਖ ਦਾਤਾ ਰਾਮ ਹੈ। ਇਸ ਲਈ ਅੱਜ ਸਾਨੂੰ ਆਪਣੇ ਮਾਲਿਕ ਤੇ ਆਪਣੇ ਪ੍ਰਮਾਤਮਾ ਤੇ ਇੰਨਾ ਯਕੀਨ ਹੋਣਾ ਚਾਹੀਦਾ, ਜਿਹੜਾ ਯਕੀਨ ਬੰਦਾ ਕਰਕੇ ਬਹਿੰਦਾ ਜੀ ਆ ਮੇਰਾ ਗ੍ਰਹਿ ਇਦਾਂ ਆ, ਇਹ ਠੀਕ ਹੋ ਜਾਵੇ ਤਾਂ ਮੈਂ ਖੁਸ਼। ਬੋਲੋ, ਸਮਝਦੇ ਹੋ ਕਿ ਨਹੀਂ? ਕਈ ਵਾਰ ਬੰਦਾ ਇਹ ਵੀ ਚੱਕਰਾਂ 'ਚ ਬੜਾ ਘੁੰਮਦਾ ਰਹਿੰਦਾ ਹੈ। ਇਸ ਕਰਕੇ ਅਸੀਂ ਫਿਰ ਕਵਾਂਗੇ ਕਿ ਰੱਬ ਨੇ, ਉਹ ਪ੍ਰਮਾਤਮਾ ਨੇ ਜੇ ਸਾਨੂੰ ਜ਼ਿੰਦਗੀ ਦਿੱਤੀ ਹੈ ਨਾ, ਤੁਹਾਡੇ ਜੀਵਨ 'ਚ ਖੁਸ਼ੀਆਂ ਉਦੋਂ ਹੀ ਆਣੀਆਂ ਜਦੋਂ ਉੱਤੇ ਵਿਸ਼ਵਾਸ ਹੋਏਗਾ, ਉਹਦੇ ਨਾਲ ਜੁੜਾਂਗੇ। ਅਸੀਂ ਤਾਂ ਹੀ ਕਹਿੰਦੇ ਕਿ ਸਭ ਕਾ ਮਾਲਿਕ। ਬੰਦੇ ਲੱਖਾਂ ਕਰੋੜਾਂ ਅਰਬਾਂ ਖਰਬ ਹੋ ਸਕਦੇ ਐ, ਪਸ਼ੂ ਪੰਛੀ ਅਰਬਾਂ ਖਰਬ ਐ, ਪਰ ਸਾਰਿਆਂ ਦਾ ਪੈਦਾ ਕਰਨ ਵਾਲਾ ਦਾਤਾ, ਦਾਤਾਂ ਦੇਣ ਵਾਲਾ ਮਾਲਿਕ ਤਾਂ ਇੱਕੋ ਹੀ ਹੈ ਨਾ। ਇਸ ਲਈ ਉਹ ਇੱਕ ਹੀ, ਜਦੋਂ ਉਹਦੇ ਨਾਲ ਅਸੀਂ ਜੁੜਾਂਗੇ, ਉਹਤੇ ਵਿਸ਼ਵਾਸ ਕਰਾਂਗੇ, ਤਾਂ ਫਿਰ ਸਾਡੇ ਜੀਵਨ 'ਚ ਬਦਲਾਵ ਆਣਾ ਹੈ। ਇਸ ਲਈ ਇੱਥੇ ਕਿਹਾ ਹੈ ਕਿ एक दिल लाखों तमन्नाएं, ਕਿ ਦਿਲ ਤੇਰਾ ਇੱਕ ਹੈ ਪਰ ਇਹਦੇ 'ਚ ਤਮੰਨਾ ਲੱਖਾਂ ਹੀ ਹੈ। फिर ठिकाना है कहां उसको टिकाने के लिए। ਫਿਰ ਕਹਿੰਦੇ ਆਪ ਹੀ ਸੋਚ ਕੇ ਦੇਖ, ਅੰਦਰ ਜਗ੍ਹਾ ਹੈ ਕਿਤੇ? ਹੁਣ ਜਰਾ ਗੌਰ ਕਰਨਾ, ਜੇ ਇੱਕ ਕਮਰੇ 'ਚ ਤੁਹਾਨੂੰ ਕਿਹਾ ਜਾਵੇ ਨਾ ਕਿ ਆ ਕਮਰੇ 'ਚ ਭਾਈ ਬਹਿ ਜਾ, ਤੁਸੀਂ ਦੇਖੋ ਜੇ ਕਮਰਾ ਪਹਿਲੇ ਹੀ ਰਸ਼ ਨਾਲ ਭਰਿਆ ਹੋਵੇ, ਤੁਸੀਂ ਕਹਿਣਾ ਨਹੀਂ ਭਾਈ, ਇੱਥੇ ਮੇਰੇ ਵਾਸਤੇ ਜਗ੍ਹਾ ਹੈ ਨਹੀਂ, ਬਾਹਰ ਹੀ ਚਲਾਂ ਮੈਂ। ਕਿਉਂਕਿ ਬੰਦੇ ਨੂੰ ਬੈਠਣ ਦਾ ਸਵਾਦ ਵੀ ਉੱਥੇ ਆਉਂਦਾ ਜਿੱਥੇ ਕਮਰੇ 'ਚ ਜਗ੍ਹਾ ਹੋਵੇ। ਇਸ ਲਈ ਪ੍ਰਮਾਤਮਾ ਆਣਾ ਚਾਹੁੰਦਾ ਹੈ, ਉਹ ਤਾਂ ਆਉਣ ਨੂੰ ਤਿਆਰ ਹੈ, ਪਰ ਸਾਨੂੰ ਹੀ ਜਗ੍ਹਾ ਤਿਆਰ ਕਰਨੀ ਪਏਗੀ, ਸਾਨੂੰ ਆਪਣੇ ਦਿਲ ਦੀ ਸਫਾਈ ਕਰਨੀ ਪਏਗੀ। ਤਾਂ ਹੀ ਤਾਂ ਉਹ ਕਵਾਲੀ ਸੁਣੀ ਹੈ ਤੁਸੀਂ ਵੀ ਨਾ ਕਿ ਕਰ ਲੈ ਦਿਲ ਦੀ ਸਫਾਈ, ਕਹਿ ਦਿਓ ਅੱਗੇ, ਜੇ ਦੀਦਾਰ ਚਾਹੀਦਾ। ਦੀਦਾਰ ਦਾ ਮਤਲਬ ਦਰਸ਼ਨ ਚਾਹੀਦਾ ਹੈ। ਜੇ ਪ੍ਰਭੂ ਦਾ ਦਰਸ਼ਨ ਚਾਹੀਦਾ ਹੈ, ਜਿਹਨੂੰ ਸ੍ਰੀ ਗੁਰੂ ਰਵਿਦਾਸ ਜੀ ਨੇ ਕਿਹਾ, ਦਰਸ਼ਨ ਤੋਰਾ ਜੀਵਨ ਮੋਰਾ, ਬਿਨ ਦਰਸ਼ਨ ਕਿਵ ਜੀਵੇ ਚਕੋਰਾ। ਉਹ ਕਹਿੰਦੇ ਉਹਦਾ ਦਰਸ਼ਨ ਹੀ ਸਾਡੀ ਜ਼ਿੰਦਗੀ ਹੈ, ਪਰ ਉਹ ਦਰਸ਼ਨ ਵੀ ਉਦੋਂ ਹੋਏਗਾ ਜਦੋਂ ਤੇਰੀਆਂ ਅੱਖਾਂ ਤੋਂ ਨਫ਼ਰਤ ਦੇ ਪਰਦੇ ਹਟਣਗੇ। ਤਾਂ ਜੇ ਆਪਣੀਆਂ ਅੱਖਾਂ ਤੇ ਨਫ਼ਰਤ ਦੇ ਪਰਦੇ ਪਾ ਕੇ ਬੈਠਾ ਹੈ, ਬੈਰ ਵਿਰੋਧਤਾ ਦੇ ਪਰਦੇ ਪਾ ਕੇ ਬੈਠਾ ਹੈ, ਬੁਰਾਈ ਦੇ ਪਰਦੇ ਪਾ ਕੇ ਬੈਠਾ ਹੈ, ਤਾਂ ਫਿਰ ਤੈਨੂੰ ਉਹ ਤੇਰੇ ਪ੍ਰਭੂ ਦਾ ਦਰ- ਦੀਦਾਰ ਕਿੱਦਾਂ ਹੋਏਗਾ, ਦਰਸ਼ਨ ਕਿੱਦਾਂ ਹੋਏਗਾ? ਕਿਉਂਕਿ ਉਹਦਾ ਦਰਸ਼ਨ ਕਰਨ ਵਾਸਤੇ ਪਰਦੇ ਹਟਾਣੇ ਪੈਣੇ। ਸਮਝਦੇ ਹੋ ਕਿ ਨਹੀਂ? ਇਸ ਲਈ ਨੈਵਰ ਹੇਟ, ਕਿਸੇ ਨਾਲ ਨਫ਼ਰਤ ਨਾ ਕਰੋ, ਸਭ ਨਾਲ ਪਿਆਰ ਕਰੋ। ਇੱਕ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਸ਼੍ਰੀ ਗੁਰੂ ਰਵਿਦਾਸ ਜੀ ਨੇ ਨਾ, ਜਦੋਂ ਤੁਹਾਨੂੰ ਪਤਾ ਹੀ ਹੈ ਕਿ ਉਹ ਜੋੜੇ ਵੀ ਗੰਢਦੇ ਸੀ, ਨਾਲ ਨਾਲ ਆਪਣੇ ਪ੍ਰਭੂ ਦਾ ਸਿਮਰਨ ਵੀ ਕਰਦੇ ਸੀ। ਇੱਕ ਜੋੜਾ ਗੰਢਿਆ, ਉਹ ਜੋੜੇ ਦੇ ਕੁਝ ਪੈਸੇ ਮਿਲੇ। ਜਦੋਂ ਪੈਸੇ ਮਿਲੇ ਤਾਂ ਗੁਰੂ ਹੱਥ 'ਚ ਲੈ ਕੇ ਨਾ ਤੁਰ ਪਏ। ਜ਼ਰਾ ਸਮਝਣ ਵਾਲੀ ਗੱਲ ਹੈ। ਚਲੋ ਤੁਰੇ ਜਾ ਰਹੇ ਸੀ ਕਿ ਥੋੜਾ ਜਿਹਾ ਕੁਝ ਸਮਾਨ ਖਰੀਦ ਲਈਏ। ਹੁਣ ਜਦੋਂ ਜਾ ਰਹੇ ਸੀ ਤਾਂ ਰਸਤੇ 'ਚ ਇੱਕ ਮੰਜ਼ਰ ਕੀ ਦੇਖਿਆ ਕਿ ਇੱਕ ਨਾ ਨਦੀ ਹੈ, ਉਹ ਨਦੀ 'ਚ ਇੱਕ ਨਾ ਮੁਸ਼ਿਆਰਾ ਹੈ ਜਿਹੜਾ ਮੱਛੀਆਂ ਫੜ ਫੜ ਕੇ ਕੋਲੇ ਬਾਲਟੀ ਰੱਖੀ ਹੈ, ਇਦਾਂ ਕਾਂਟਾ ਪਾਇਆ ਹੈ, ਮੱਛੀ ਫਸਦੀ ਹੈ, ਉਹ ਮੱਛੀ ਕੱਢ ਕੇ ਬਾਲਟੀ 'ਚ ਪਾਈ ਜਾਂਦਾ ਹੈ। ਜਦੋਂ ਗੁਰੂਆਂ ਨੇ ਦੇਖਿਆ, ਸ਼੍ਰੀ ਗੁਰੂ ਰਵਿਦਾਸ ਜੀ ਨੇ ਦੇਖਿਆ ਕਿ ਇਹ ਮਛੁਆਰਾ ਮੱਛੀ ਫੜ ਕੇ ਇਹ 'ਚ ਪਾਈ ਜਾਂਦਾ ਹੈ, ਤਾਂ ਉਸ ਵੇਲੇ ਉਹਨਾਂ ਨੂੰ ਬੜੀ ਦਇਆ ਆਈ। ਇਹਨੂੰ ਕਹਿੰਦੇ ਆ ਗੁਰੂਆਂ ਦਾ ਹਿਰਦਾ, ਗੁਰੂਆਂ ਦਾ ਪਿਆਰ। ਉਹ ਗਏ ਮਛੁਆਰੇ ਦੇ ਕੋਲ ਔਰ ਮਛੁਆਰੇ ਨੂੰ ਜਾ ਕੇ ਕਹਿੰਦੇ, ਮੱਛੀਆਂ ਦੇਖੀਆਂ, ਕਿਉਂਕਿ ਸ਼ਾਮ ਦਾ ਟਾਈਮ ਹੋ ਚੁੱਕਾ ਸੀ, ਮਛੁਆਰਾ ਵੀ ਜਾਣ ਦੀ ਤਿਆਰੀ ਸੀ, ਕਾਂਟਾ ਆਪਣਾ ਸਮੇਟ ਰਿਹਾ ਸੀ ਔਰ ਬਾਲਟੀ ਚੱਕਣ ਨੂੰ ਤਿਆਰ ਸੀ। ਉਹਨਾਂ ਨੇ ਜਦੋਂ ਦੇਖਿਆ ਕਿ ਬਾਲਟੀ ਵਿੱਚ ਕੁਝ ਮੱਛੀਆਂ ਹੈ ਜਿਹੜੀਆਂ ਉਹਨਾਂ ਫੜੀਆਂ ਹੈ, ਪੁੱਛਿਆ ਗੁਰੂਆਂ ਨੇ, ਕਹਿੰਦੇ ਇਹ ਮੱਛੀਆਂ ਕੀ ਕਰਨੀਆਂ ਹੈ? ਕਹਿੰਦੇ ਜੀ ਵੇਚਣੀਆਂ ਹੈ, ਕਿਉਂਕਿ ਫੜਦਾ ਬੰਦਾ ਕਿਸ ਲਈ? ਜ਼ਿਆਦਾ ਖਾਣ ਵਾਸਤੇ ਜਾਂ ਵੇਚਣ ਵਾਸਤੇ? ਉਹ ਕਹਿੰਦਾ ਜੀ ਵੇਚਣੀਆਂ ਹੈ। ਤਾਂ ਗੁਰੂਆਂ ਨੇ ਪੁੱਛਿਆ ਕਿੰਨੇ ਪੈਸੇ, ਕਿੰਨੇ ਦੀਆਂ ਇਹ? ਉਹਨੇ ਜਦੋਂ ਕੀਮਤ ਦੱਸੀ ਕਿ ਇੰਨੇ ਪੈਸੇ, ਤਾਂ ਗੁਰੂਆਂ ਨੇ ਦੇਖਿਆ ਕਿ ਉਹਨਾਂ ਦੇ ਹੱਥ 'ਚ ਜਿਹੜੇ ਪੈਸੇ ਸੀ ਨਾ, ਉਹਨਾਂ ਨੇ ਉਹਦੇ ਹੱਥ ਤੇ ਰੱਖੇ, ਕਹਿੰਦੇ ਲੈ ਫੇਰ ਸਾਨੂੰ ਦੇ ਦੇ, ਇਹ ਫਿਰ ਸਾਨੂੰ ਦੇ ਦੇ। ਤਾਂ ਮਛੁਆਰਾ ਕਹਿਣ ਲੱਗਾ, ਮਹਾਰਾਜ ਤੁਸੀਂ ਪਹਿਰਾਵੇ ਤੋਂ ਸੰਤ ਲੱਗਦੇ ਹੋ, ਕਿ ਤੁਸੀਂ ਮੱਛੀ ਖਾਂਦੇ ਹੋ? ਕਿ ਤੁਸੀਂ ਮੱਛੀ ਖਾਂਦੇ ਹੋ? ਕਿਉਂਕਿ ਕਈ ਵਾਰ ਪਹਿਰਾਵਾ ਦੇਖ ਕੇ ਬੰਦਾ ਲੱਗਦਾ ਨਾ, ਪੁੱਛ ਲੈਂਦਾ ਕਿ ਤੁਸੀਂ ਵੀ ਮੱਛੀ ਖਾਂਦੇ ਹੋ? ਤਾਂ ਉਸ ਲਈ ਸ਼੍ਰੀ ਗੁਰੂ ਰਵਿਦਾਸ ਜੀ ਮੁਸਕਰਾਏ। ਉਹ ਕਹਿੰਦੇ ਪੈਸੇ ਲੈ, ਇਹ ਪਹਿਲਾਂ ਸਾਨੂੰ ਦੇ, ਬਾਅਦ ਚੋਂ ਜਵਾਬ ਦੇਵਾਂਗੇ। ਤਾਂ ਉਸ ਵੇਲੇ ਉਹਨੇ, ਕਿਉਂਕਿ ਮਛੁਆਰੇ ਦਾ ਕੰਮ ਸੀ ਵੇਚਣਾ, ਪੈਸੇ ਚਾਹੀਦੇ ਸੀ, ਉਹਨੂੰ ਪੈਸੇ ਲਏ, ਮੱਛੀਆਂ ਦੀ ਬਾਲਟੀ ਗੁਰੂਆਂ ਨੂੰ ਪਕੜਾਤੀ। ਉਹਨਾਂ ਨੇ ਉਸੇ ਵੇਲੇ ਕੀ ਕੀਤਾ? ਉਹ ਬਾਲਟੀ ਲਈ ਔਰ ਵਾਪਸ ਦਰਿਆ ਦੇ ਵਿੱਚ ਸਾਰੀਆਂ ਮੱਛੀਆਂ ਸੁੱਟ ਦਿੱਤੀਆਂ। ਬੋਲੋ ਸਮਝ ਨਾ। ਉਹ ਕਹਿੰਦਾ ਮਹਾਰਾਜ ਇਹ ਕੀ ਕੀਤਾ ਤੁਸੀਂ, ਇਹ ਕੀ ਕੀਤਾ? ਇਹ ਪੈਸੇ ਖਰਚੇ ਵੀ ਤਾਂ ਇਹਨਾਂ ਨੂੰ ਵਾਪਸ ਦਰਿਆ 'ਚ ਪਾ ਦਿੱਤਾ, ਮੈਂ ਤਾਂ ਸੋਚਿਆ ਤੁਸੀਂ ਖਾਣ ਵਾਸਤੇ ਲਈਆਂ। ਤਾਂ ਗੁਰੂਆਂ ਨੇ ਕਿਹਾ ਇਹ ਖਾਣ ਵਾਸਤੇ ਨਹੀਂ, ਇਹਨਾਂ ਨੂੰ ਬਚਾਉਣ ਵਾਸਤੇ ਲਿਆ ਸੀ ਤੇਰੇ ਤੋਂ, ਕਿਉਂਕਿ ਬਚਾਉਣਾ ਗੁਰੂਆਂ ਦਾ ਕੰਮ ਹੈ, ਕਿਸੇ ਨੂੰ ਮਾਰਨਾ ਇਹ ਸੰਤਾਂ ਦੀ ਫਿਤਰਤ ਨਹੀਂ ਹੈ।